ਮੈਂ ਉਹ ਜਿਹੜੀ ਤੁਹਾਡੀ ਆਈਡੀ ਆ, ਕੀ ਨਾਮ ਆ, Bikram Vlogs 786।
ਅੱਛਾ।
ਆਈਡੀ ਤੁਹਾਡੀ ਜ਼ਿਆਦਾ।
ਠੀਕ ਆ, ਦੇਖਦੇ ਹੁੰਦੇ ਆ ਨਾ। ਧੰਨਵਾਦ ਤੁਹਾਡਾ।
ਪ੍ਰੀਤੀ ਦੀ ਸ਼ੁਰੂਆਤ ਹੋਈ ਆ ਕੱਪੜਿਆਂ ਤੋਂ।
ਲਓ ਜੀ, ਮੇਰੇ ਕੱਪੜੇ ਜਿਹੜੇ ਆ ਉਹ ਧੋ ਹੋ ਚੁੱਕੇ ਆ। ਹਜੇ ਇੱਕ ਬੂਟ ਧੋਤਾ ਆ, ਕਿਉਂਕਿ ਜਿਹੜੇ ਵਾਈਟ ਕੱਪੜੇ ਸੀ ਬਹੁਤ ਜ਼ਿਆਦਾ ਗੰਦੇ ਹੋਏ ਪਏ ਸੀਗੇ ਤੇ ਮਨਵੀਰ ਨੇ ਇੱਕ ਤੇ ਲਿਪਸਟਿਕ ਲਾਤੀ ਸੀਗੀ ਵਾਈਟ ਤੇ। ਹੁਣ ਫੇਰ ਇਹਨੂੰ ਮੈਂ ਸ਼ੈਂਪੂ ਨਾਲ ਧੋਤਾ ਐਨ ਚੰਗੀ ਤਰ੍ਹਾਂ।
ਹੋ ਗਏ ਸਾਫ਼?
ਹਾਂ, ਹੋ ਗਿਆ। ਹੁਣ ਇਹਨਾਂ ਤੇ ਬੁਰਸ਼ ਵਗੈਰਾ ਮਾਰ ਕੇ ਹਟੀ ਆ। ਬਸ ਕੱਪੜੇ ਧੋਤੇ ਜਾਣੇ ਆ ਥੋੜੇ ਟਾਈਮ ਤੱਕ।
ਅਜੇ ਤਾਂ ਰਹਿੰਦੇ ਆ ਨਾ।
ਔਰ ਥੋੜੇ ਟਾਈਮ ਤੱਕ ਧੋਤੇ ਜਾਣੇ ਆ। ਹਜੇ ਮੇਰੇ ਕੱਪੜੇ ਬਹੁਤ ਪਏ ਆ। ਬਸ ਆਪਾਂ ਥੋੜੇ ਟਾਈਮ ਤੱਕ ਕੱਪੜੇ ਧੋ ਕੇ ਹੋ ਜਾਣਾ ਫ੍ਰੀ। ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ। ਵਿਕਰਮ ਨੂੰ ਫੋਨ ਫੋਨ ਕਰ ਲਈਏ ਕਿ ਕਿੱਥੇ ਆ।
ਆਹੋ, ਉਹਨੂੰ ਤਾਂ ਫੋਨ ਕਰੀਏ। ਅਜੇ ਤੱਕ ਜਿਮ ਚੋਂ ਨਹੀਂ ਆਇਆ ਕਿ ਕਿੱਥੇ ਗਿਆ ਹੈ, ਹਨਾ?
ਹਾਂ।
ਪਤਾ ਕਰਦੇ ਹਾਂ।
ਜੀ, ਧੋ ਹੋ ਗਏ ਆ ਕੱਪੜੇ ਤੇ ਰਹਿ ਗਈ ਆ ਲਾਸਟ ਇੱਕ ਚਾਦਰ, ਉਹ ਸਪਿਨ ਹੁੰਦੀ ਪਈ ਆ। ਤੇ ਬਾਕੀ ਬੂਟ ਵੀ ਧੋ ਹੋ ਗਏ ਆ, ਸਾਰੇ ਕੱਪੜੇ ਵੀ ਧੋ ਹੋ ਗਏ ਆ। ਤੇ ਬਾਕੀ ਹੁਣ ਮੈਂ 10 ਮਿੰਟ ਕਰਾਂਗੀ ਰੈਸਟ। ਰੈਸਟ ਕਰਕੇ ਫਿਰ ਕੁਛ ਜਿਹੜਾ ਬਾਕੀ ਕੰਮ ਆ, ਕਮਰੇ ਕੁਮਰੇ ਦੀ ਸਫਾਈ ਉਹ ਕਰਨੀ ਆ ਹਜੇ। ਫਿਰ ਫ੍ਰੀ ਆ, ਫਿਰ ਨਹਾ ਧੋ ਕੇ ਆਪਾਂ ਫ੍ਰੀ ਹੋ ਜਾਣਾ। ਸੋ ਆਪਾਂ ਕਰਦੇ ਆ ਗੱਲਬਾਤ।
ਯਾ ਬੇਬੇ ਬਣਾਉਣ ਲੱਗੀ ਸਬਜ਼ੀ। ਕਿਹੜੀ ਸਬਜ਼ੀ ਬਣਾਉਣ ਲੱਗੇ ਆ ਆਪਾਂ?
ਟਿੰਡਾ।
ਟਿੰਡਾ, ਟਿੰਡਾ ਬਣਾਉਣ ਲੱਗੇ ਆ ਬਾਬੇ ਹੋਈ ਅੱਜ। ਸੋਚਿਆ ਸੀ ਕੋਠੇ ਤੇ ਚੁਬਾਰਾ ਇੱਕ ਪਾਉਣ ਨੂੰ, ਮੈਨੂੰ ਨੀ ਉਹ ਪਤਾ ਹੈ ਨੀ ਟਿੰਡੇ ਲਿਆਂਦੇ ਬਣਾਉਣ ਨੂੰ।
ਉਹੀ ਲੈ ਕੇ ਆਂਦੇ ਆ।
ਹੈਂ?
ਤੈਨੂੰ ਟਿੰਡਿਆਂ ਦਾ ਪਤਾ ਹੁੰਦਾ?
ਮੈਨੂੰ ਪਤਾ ਤਾਂ ਨਹੀਂ, ਮੈਂ ਲੈ ਆਇਆ ਸਬਜ਼ੀਆਂ ਦੋ। ਮੈਂ ਕਿਹਾ
ਇਹ ਹੁਣ ਕੱਟ ਕੇ ਪਤਾ ਲੱਗਣਾ ਪੱਕੇ ਆ ਕੱਚੇ ਆ।
ਮੈਂ ਵਧੀਆ ਲਿਆਂਦੇ ਮੰਮੀ, ਚੈੱਕ ਕਰ ਮੈਨੂੰ।
ਇਹ ਉਹ 'ਚ ਰੱਖੇ ਹੁੰਦੇ ਸਟੋਰਾਂ 'ਚ।
ਕੁੜੀ ਸੀ ਨਾਲ ਮੇਰੇ ਇੱਕ, ਦੇਖੀ ਦੇਖੀ ਪ੍ਰੀਤੀ ਕਿੱਦਾਂ, ਉਹ ਕੁੜੀ ਸੀ ਇੱਕ, ਉਹਨੇ ਸਿਲੈਕਟ ਕਰਾਏ ਆ।
ਅੱਛਾ।
ਆਹੋ।
ਉਹ ਟਿੰਡੇ ਖਾਂਦੀ ਸੀ।
ਮੈਂ ਉਹਨੂੰ ਫੋਨ ਕੀਤਾ ਹੈ ਸਵੇਰੇ ਮੈਂ ਮਾੜਾ ਜਿਹਾ, ਮੈਂ ਵਿਚਾਰੀ ਕਹਿੰਦੀ ਵੀ ਚੱਲ ਭਾਜੀ ਮੈਂ ਤੈਨੂੰ ਸਬਜ਼ੀ ਲੈ ਦਿੰਦੀ ਆ।
ਅੱਛਾ।
ਡੋਲਾ।
ਇਹ ਤਾਂ ਸਿਆਣੀ ਸੀ।
ਮੈਂ ਅੱਜ ਦੇਖ ਲਾ ਮੰਮੀ, ਮੁੱਛਾਂ ਪਹਿਲੀ ਵਾਰੀ ਕਰਾਈਆਂ ਸੈੱਟ।
ਵਧੀਆ।
ਮੈਂ ਕਿਹਾ ਕਰਾ ਲਈਏ, ਲੁੱਕ ਚੇਂਜ ਕਰੀਏ। ਆਏ ਬੇਬੇ, ਆਹ ਦੇਖੋ ਜੀ, ਟਿੰਡੇ ਦੇ ਦੋ ਟਿੰਡੇ ਸਹੀ ਆ।
ਨਹੀਂ, ਅਜੇ ਕੱਟ ਕੇ ਥੋੜੀ ਦੇਖੇ ਆ।
ਹੈਂ, ਆਹ ਕੱਟਿਆ ਨਹੀਂ ਇੱਕ।
ਅਜੇ ਤਾਂ ਸਿਰਾ ਜਿਹਾ ਲਾਉਂਦੀ ਆਲੇ ਦੁਆਲੇ ਇਹਨਾਂ ਦਾ।
ਮੰਮੀ ਜੇ ਤੇ ਹਾਂਜੀ ਕੀ ਆ?
ਮੂੰਗਫਲੀ।
ਕੀ ਆ?
ਇਹ ਅਜੇ ਸਿਆਲਾਂ ਦੀ ਮੂੰਗਫਲੀ ਖਾਈ ਜਾ।
ਉਹ ਇਹ ਮੂੰਗਫਲੀ ਖਾਈ ਜਾਂਦਾ, ਇਹਨੂੰ ਮੂੰਗਫਲੀ ਪਸੰਦ ਆ ਮੰਮੀ।
ਹੂੰ।
ਕਿੱਦਾਂ ਆਇਆ ਪਾਪਾ ਮੂੰਗਫਲੀ? ਹੈਂ? ਕੀ?
ਖਾਓ ਕਹਿੰਦਾ।
ਦੇ ਦੇ ਦੋ, ਹੈਂ? ਕੀ? ਖੋਲ ਲਾ।
ਖੋਲਣੀ ਆਉਂਦੀ ਨੀ।
ਖੋਲ ਕਹਿੰਦਾ ਖੋਲਣਾ।
ਹਨਾ।
ਖੋਲ ਕਿੱਦਾਂ ਦੇ ਮੰਮੀ ਕੱਟ ਫਿਰ?
ਕੱਟਣ ਲੱਗੀ ਆ।
ਇੱਕ ਦਾ ਚੈੱਕ ਤਾਂ ਕਰਾਓ ਗਾ।
ਇਦਾਂ ਨਹੀਂ ਨਾ, ਸਹੀ ਤਰ੍ਹਾਂ ਕੱਟੂੰਗੀ। ਉਹ ਧੋਤੇ ਆ ਪਹਿਲਾਂ ਸਾਫ਼ ਤੇ ਧੋਤੇ। ਹੁਣ ਕੱਟ ਕੇ ਵੀ।
ਇੱਕ ਅੱਧਾ ਮਾੜਾ ਜਿਹਾ ਕਰੋ ਤਾਂ ਸਹੀ, ਉਹਦਾ ਕਿੱਦਾਂ ਦਾ ਦਿਖਾਇਓ।
2 ਮਿੰਟ।
ਲੈ, ਉਹ ਬੱਦਲ ਕਿੰਨੇ ਵਧੀਆ ਹੋਏ ਅੱਜ।
ਉਹ ਬਹੁਤ ਸੋਹਣੇ ਫੁੱਲ ਜਿਹੇ ਨਿਕਲੇ, ਦੇਖੇ?
ਕਿੱਥੇ?
ਆਹ ਸਕੂਲ ਦੇ ਵਿੱਚ ਦੇਖੇ ਬੂਟਿਆਂ ਨੂੰ ਕਿੰਨੇ ਸੋਹਣੇ।
ਦੁਪਹਿਰ ਖਿੜੀ ਆ ਉਹ।
ਨਹੀਂ, ਉਹ ਦਰਖਤ ਆ ਕਿੱਡੇ ਕਿੱਡੇ।
ਹਾਂ।
ਦੇਖੋ, ਸਹੀ ਆ।
ਹੈਂ?
ਸਹੀ।
ਉਹ ਬੱਲੇ ਬੱਲੇ, ਸਬਜ਼ੀ ਦੇਖਿਆ ਲਈ ਆਪਾਂ ਵਧੀਆ ਲਈ ਦੀ ਮੰਮੀ।
ਨਹੀਂ, ਆਹ ਪੱਕਾ ਹੈ।
ਹੈਂ? ਲੋ ਲੋ ਜੀ, ਬੇਇੱਜ਼ਤੀ ਹੋ ਗਈ। ਅੱਗੇ।
ਆਹ ਵੀ ਪੱਕਾ ਹੀ ਹੈ।
ਹੈਂ?
ਆਹ ਵੀ ਇਦਾਂ ਦਾ ਹੀ ਹੈ, ਪੱਕਾ ਹੀ ਹੈ। ਬੀ ਸਾਰਿਆਂ 'ਚ ਹੀ ਆ, ਉਹ ਆਹ 'ਚ ਹੈ ਨਹੀਂ। ਇਹ ਸਹੀ ਹੈ।
ਇਹ ਸਹੀ ਆ। ਇਹ 'ਚ ਵੀ ਨਹੀਂ ਹੋਣੇ, ਇਹ 'ਚ ਵੀ ਨਹੀਂ ਹੋਣਾ, ਦੇਖ ਲੈ।
ਇਹ ਵੀ ਸਹੀ ਹੈ।
ਉਹ ਇਹ 'ਚ ਵੀ ਨਹੀਂ ਹੈਗਾ, ਜੇ 'ਚ ਹੋਊਗਾ ਇਹ 'ਚ ਵੀ ਨਹੀਂ ਹੋਣੇ। ਉਹ 'ਚ ਵੀ ਨਹੀਂ ਹੈਗਾ। ਇਹ ਉੱਚੇ ਇੱਕ 'ਚ ਹੀ ਸੀ, ਵੱਡਾ ਸੀ ਨਾ ਉਹ, ਛੋਟਿਆਂ 'ਚ ਨਹੀਂ ਹੁੰਦੇ।
ਤਿੰਨ ਸੀ, ਦੋ।
ਦੇਖਿਆ? ਅੱਛਾ, ਹੁਣ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ, ਮੈਨੂੰ ਲੱਗ ਗਿਆ ਪਤਾ, ਜਿਹੜੇ ਵੱਡੇ ਉਹਨਾਂ 'ਚ ਹੁੰਦੇ ਬੀ, ਜਿਹੜੇ ਛੋਟੇ ਉਹਨਾਂ 'ਚ ਨਹੀਂ ਹੁੰਦੇ ਬੀ।
ਹਾਂ, ਉਹ ਛੋਟਿਆਂ 'ਚ ਵੀ ਹੁੰਦੇ ਓਦਾਂ।
ਨਹੀਂ ਨਹੀਂ ਨਹੀਂ।
ਕਟਾ ਕੇ ਲਿਆਵੇ।
ਹਾਂ, ਕਟਾ ਕੇ ਦੇ ਦਿੰਦੇ ਏਦਾਂ?
ਕੱਟ ਕੇ ਦਿੰਦੇ ਆ ਅਗਲੇ, ਪੱਕੇ ਕੱਢ ਦਿੰਦੇ ਫੇਰ।
ਹਾਂ।
ਉਹ ਇਹ ਕੱਟ ਕੇ ਦਿੰਦੇ ਹੀ ਦਿੰਦੇ।
ਨਹੀਂ, ਉਹ ਪੱਕੇ ਕੱਢ ਦਿੰਦੇ ਆ ਉਹ। ਤੂੰ ਵੀ ਕੱਢ ਦੇ ਮੰਮੀ।
ਹੈਂ?
ਤੂੰ ਵੀ ਕੱਢ ਹੁਣ ਪੱਕੇ, ਕਿਉਂ ਫਿਰ ਬਣਾਉਣ ਲੱਗੀ?
ਮੈਂ ਤਾਂ ਵੀ
ਇਹ ਬਣਾ ਦਿੰਦੀ, ਜਨਾਨੀਆਂ ਘਰਾਂ ਦੀਆਂ ਨਹੀਂ ਛੱਡਦੀਆਂ। ਪ੍ਰੀਤੀ, ਹੈ ਪ੍ਰੀਤ, ਮੈਂ ਕਹਿੰਦਾ ਤੈਨੂੰ ਆ ਰੇ। ਮੰਮੀ ਪਤਾ ਕਹਿੰਦੀ, ਮੰਮੀ ਕਹਿੰਦੀ ਜਿਹੜੇ ਟਿੰਡੇ ਹੁੰਦੇ ਆ ਨਾ ਵੀ ਉੱਥੇ ਕਟਾ ਕੇ ਲੈ ਕੇ ਆਈਦੇ ਆ, ਮਤਲਬ ਉੱਥੋਂ। ਮੈਂ ਕਿਹਾ ਫੇਰ ਜੇ ਪੱਕੇ ਹੋਣ ਫੇਰ? ਮੰਮੀ ਕਹਿੰਦੇ ਕੱਢ ਦਿੰਦੇ ਪੱਕੇ ਜਿਹੜੇ ਹੁੰਦੇ ਆ। ਤੇ ਅਸੀਂ ਨਾ ਟਿੰਡੇ ਉਹ ਛਿਲਦੇ ਸੀ, ਉਹ 'ਚ ਵੀ ਪੱਕੇ ਨਿਕਲੇ ਦੋ। ਮੰਮੀ ਨੇ ਪਤਾ ਕੀਤਾ? ਤੇ ਮੈਂ ਕਿਹਾ ਮੰਮੀ ਹੁਣ ਜਿਹੜੇ ਪੱਕੇ ਨਿਕਲੇ ਆਏ, ਇਹ ਮੈਂ ਕਿਹਾ ਅੱਧੀ ਬਣਾ ਦੇਣੇ, ਨਹੀਂ ਕੱਢਣੇ। ਜਨਾਨੀਆਂ ਨੇ ਥੋੜੀ ਕੱਢਣੇ, ਉਹ ਕਹਿਣਾ ਖਾਓ, ਡੰਗਰ ਆ, ਪਸ਼ੂ ਆ, ਖਾਈ ਆ। ਉਹਨਾਂ ਨੇ ਉੱਥੇ ਜਾ ਕੇ ਘਟਾ ਦੇਣੇ ਆ, ਉੱਥੇ ਭਾਵੇਂ ਲੜਨਾ ਨਾ ਪਵੇ, ਉੱਥੇ ਘਟਾ ਦੇਣੇ ਆ। ਆਹ ਹਾਲ ਆ।
ਘਰੇ ਆਣ ਕੇ। ਲੋ ਜੀ, ਆਪਾਂ ਨਹਾ ਨੂਹ ਕੇ ਹੋ ਗਏ ਆਂ ਫ੍ਰੀ ਤੇ ਮੰਮਾ ਨੇ ਲਾ ਲਿਆ ਤੜਕਾ। ਤੜਕਾ ਹੁਣ ਜਿਹੋ ਜਿਹੀ ਸਬਜ਼ੀ ਬਣੀ ਹੋਈ ਆ ਨਾ, ਦਿਲ ਤਾਂ ਕਰਦਾ, ਦਿਲ ਕਰਦਾ ਕਿ ਹੁਣ ਇਹਦੇ ਨਾਲ ਦਹੀਂ ਹੋਵੇ। ਦਹੀਂ ਹੈਗਾ? ਦਹੀਂ ਹੈਗਾ, ਦਹੀਂ ਵੀ ਹੈਗਾ ਤਾਂ ਹੁਣ ਇਹਨਾਂ ਖਾਵਾਂਗੇ ਰੋਟੀ ਜਦੋਂ ਬਣ ਗਈ। ਹਾਂਜੀ, ਪਾਣੀ ਪੀਣਾ? ਓਕੇ, ਸਾਡੇ ਨੰਨੂ ਨੇ ਪੀਣਾ ਪਾਣੀ।
ਪੀ ਲਓ। ਮੈਨੂੰ ਸਾਡੇ ਨੇ ਪੀਣਾ ਸੀ ਪਾਣੀ। ਤੇ ਕੱਪੜੇ ਦੇਖਦੇ ਆ ਵੀ ਸਾਡੇ ਕੱਪੜੇ ਸੁੱਕ ਚੁੱਕੇ ਆ ਕਿ ਨਹੀਂ। ਕੱਪੜੇ ਸਵੇਰ ਦੇ ਪਾਏ ਹੋਏ ਆ ਸੁੱਕਣੇ। ਤੇ ਮੰਮਾ ਨੇ ਕੀ, ਅੱਛਾ, ਇਹ ਕੀ ਕਰਦੇ?
ਪੈਰਾਂ ਨੂੰ ਆਰਾਮ ਆਉਂਦਾ।
ਪੈਰਾਂ ਨੂੰ ਆਰਾਮ ਆਉਂਦਾ। ਮੈਂ ਤਾਂ ਮੰਮਾ ਦੇਖੋ ਕੀ ਕਰਦੇ।
ਸੱਚੀ ਦੇਖ, ਘੁੰਮ ਕੇ ਦੇਖ ਇੱਥੇ।
ਮੈਂ ਵੀ ਘੁੰਮ ਕੇ ਦੇਖਦੀ ਆ।
ਹਨਾ?
ਹਾਂ, ਵਾਹ ਜੀ ਵਾਹ।
ਹਾਂ, ਮੈਂ ਘੁੰਮ।
ਆਹ ਮੰਮਾ ਰੋਜ਼ ਸਵੇਰੇ ਉੱਠ ਕੇ ਇਦਾਂ ਕਰ ਲਿਆ।
ਸਹੀ ਗੱਲ ਆ, ਵਧੀਆ ਆ। ਇਹ ਨਾੜਾਂ ਖੋਲਦੀਆਂ, ਨਾੜਾਂ।
ਹੈਂ। ਫਿਰ ਤਾਂ ਵਧੀਆ ਆ।
ਗੱਡੀ ਕਦੋਂ ਨਲਾਉਣੀ?
ਪਤਾ ਨਹੀਂ ਮੈਨੂੰ।
ਨਲਾ ਦਈਏ ਇਹਨੂੰ ਫਿਰ।
ਹੂੰ।
ਹੈਂ?
ਨਹੀਂ ਤੇ ਆ।
ਲੈ ਤਾਂ ਦੇਖ ਤਾਂ ਕਿੰਨਾ ਫਰਕ ਪੈਂਦਾ ਅੱਡੀਆਂ ਨੂੰ।
ਮੈਨੂੰ ਭੁੱਖ ਲੱਗੀ ਆ।
ਉਹ ਦਾਲ ਬਣ ਜਾਓ, ਕੱਚੇ ਟਿੰਡੇ ਜਿਹੇ ਰੱਜ ਲੈਂਦੇ ਥੋੜੇ।
ਟਿੰਡੇ ਜਿਹੇ ਕੱਚੇ ਆ।
ਅੱਜ ਕੱਲ੍ਹ ਤੇ ਛੇਤੀ ਬਣਦੇ ਨਹੀਂ ਹੁੰਦੇ।
ਓਕੇ।
ਪਾਣੀ ਪਾਇਆ ਮੈਂ ਥੋੜਾ ਜਿਹਾ।
ਠੀਕ ਆ, ਆਪਾਂ ਬਣਾ ਲੈ ਖਾ ਲੈਂਦੇ ਆ।
ਮੈਂ ਕਿਹਾ
ਮੈਨੂੰ ਰਾਤ ਨਾ ਕੋਲਡ ਹੋ ਗਿਆ, ਹੁਣ ਕੁਛ ਵੀ ਨਹੀਂ।
ਜਿਹੜਾ ਪੱਖਾ ਲਾਉਣਾ
ਰਾਤੀ ਕੋਲਡ ਹੋ ਗਿਆ ਤੇ ਦਿਨੇ ਕੱਖ ਵੀ ਨਹੀਂ।
ਉਹਨਾਂ ਪੱਖੇ ਨਾਲ।
ਹੁਣ ਮੇਰਾ ਗਲਾ ਪੀੜ ਹੁੰਦਾ ਬਸ ਕੱਲਾ। ਗਲੇ ਨੂੰ ਮੇਰੇ ਖਿਆਲ ਹਫਤਾ ਹੀ ਹੋ ਗਿਆ ਅੱਜ।
ਇਹ ਖੱਖਰ ਲਾ ਲਿਆ ਨੀ ਨਾ ਨਿਆਣੇ ਆਹ ਬਾਹਰ।
ਕਿੱਥੇ?
ਉਹ ਦੇਖੀ ਖੱਖਰ ਲਾ ਸਿਰਫ ਦੇ ਥੱਲੇ। ਕੋਈ ਨੀ, ਤੁਸੀਂ ਲਾਓ, ਮੈਂ ਬੈਠੀ ਲਾਉ ਧੋਣ ਨੂੰ। ਇਹ ਕਿੱਦਾਂ ਲਾ ਕੇ ਬੈਠੀਆਂ ਆ।
ਉਹ ਦੇਖੋ ਖੱਖਰ ਲੱਗਾ, ਖੱਖਰ ਖੱਖਰ।
ਉਹ ਖੂੰਜੇ ਚ ਵੀ ਲਾਉਂਦੀਆਂ, ਮੈਨੂੰ ਸਾਰਾ ਪਤਾ ਧਿਆਨ ਦਾ ਇਹਨਾਂ ਦੇ, ਜਿੱਥੇ ਜਿੱਥੇ ਲਾਉਂਦੀਆਂ। ਉਹ ਇੱਕ ਨੇ ਉਹ ਲਾਇਆ ਦੇਖ, ਉਹ ਜਿਹੜੇ ਜਨਰੇਟਰ ਨੀ ਉਹਦੇ ਤੋਂ ਤਾਂ ਜਿੱਥੇ ਕੂੜਾ ਲੱਗਾ, ਉਹ ਤਾਂ ਦੇ ਖੂੰਜੇ ਤੋਂ ਉੱਪਰ।
ਹਾਂ।
ਦੇਖਿਆ, ਇਦਾਂ ਲੁਕੇ ਲਾਉਂਦੀਆਂ ਇਹ ਵੱਧ ਜਾਂਦੀਆਂ ਬਹੁਤ। ਹਾਂ।
ਇੱਕ ਤਾਂ ਆਹ ਸਾਡੇ ਕੱਪੜੇ ਆ ਨਾ ਜਿਹੜੇ ਡੇਲੀ ਹੋ ਜਾਂਦੇ ਆ ਇੰਨੇ ਇੰਨੇ। ਹੁਣ ਇਹ ਧੋ ਗਏ ਪਾਏ, ਹੁਣ ਇਹਨਾਂ ਨੂੰ ਤਹਿ ਤੂ ਕਰਕੇ ਰੱਖ ਦੇਣੇ ਆ। ਮੰਮਾ ਕਹਿੰਦੇ ਆਜੋ ਕੋਠੇ ਚੱਲਦੇ ਆ, ਨਾਲੇ ਕਹਿੰਦੇ ਵਿਊ ਦੇਖਿਓ ਕਿੰਨਾ ਸੋਹਣਾ।
ਆਏ।
ਕਿੱਥੇ?
ਰਾਤ ਨੂੰ ਹੋਰ ਵੀ ਜ਼ਿਆਦਾ, ਸ਼ਾਮਾਂ ਨੂੰ ਵਧੀਆ ਲੱਗਦੇ ਕਿੰਨੇ ਫੁੱਲ।
ਆਹੋ,
ਬਹੁਤ।
ਮੈਂ ਧਿਆਨ ਹੀ ਨਹੀਂ ਦਿੱਤਾ।
ਲੈ।
ਆਹ ਦੇਖੋ ਸਕੂਲ ਦੇ ਵਿੱਚ ਨਾ,
ਉਹ ਦੇ ਬਹੁਤ ਸੋਹਣੇ ਹੈਂ?
ਸਕੂਲ ਦੇ ਵਿੱਚ ਆ,
ਕਿੱਦਾਂ?
ਸਕੂਲ ਦੇ ਵਿੱਚ ਲਾਏ ਆ।
ਹਾਂ।
ਆਹ ਦੇਖੋ, ਕਲੋਜ਼ ਨਹੀਂ ਹੁੰਦਾ, ਕਲੋਜ਼ ਨਹੀਂ ਹੁੰਦਾ।
ਹੈਂ? ਹਾਂ।
ਨਿੱਕਾ ਜਿਹਾ ਨਿਆਣਾ।
ਨਿੱਕੇ ਜਿਹੇ ਜਵਾਕ। ਆਹ ਸਾਰਾ ਕੰਬਲ ਧੋਤਾ, ਮਸ਼ੀਨ 'ਚ ਸੁਕਾ ਹੀ ਨਹੀਂ ਹੋਇਆ।
ਸੁੱਕਾ ਨਹੀਂ।
ਸੁਕਾਏ 2-3 ਦਿਨ ਲੱਗ ਜਾਣੇ।
ਇੰਨਾ ਸ਼ੁਕਰ ਆ ਧੋ ਹੋ ਗਿਆ।
ਆਹ ਇੰਨਾ ਸ਼ੁਕਰ ਤਾਂ ਉਹ ਹੋ ਗਿਆ।
ਆਹ ਥੱਲੇ ਪਾਣੀ ਆ ਨਾ।
ਮਨਵੀਰ ਸਾਡਾ। ਹਾਂ।
ਆਹ ਏਦਾਂ ਹੀ ਸੁਕਾਈਦਾ ਹੀ ਇਹੀ ਮਿੰਟ ਮਿੰਟ ਬਾਅਦ। ਨੇਹਾ ਨੇ ਇੱਕ ਪਾਸੇ ਲਾਪੜਨਾ ਚ ਉਹਨੇ ਇੱਕ ਪਾਸੇ ਮੈਂ।
ਅੱਛਾ।
ਹਾਂ।
ਕੱਲ ਅਸੀਂ ਦੋਨੋਂ ਜਣੇ ਬਾਹਰ ਘੁੰਮਦੇ ਸੀਗੇ।
ਹਾਂ।
ਕੱਲ ਅਸੀਂ ਬੜੇ ਟਾਈਮ ਬਾਅਦ ਅਸੀਂ ਨਾ ਸਾਨੂੰ ਯਾਦ ਆ ਗਈ। ਮੈਂ ਕਿਹਾ ਪਿੱਕੋ ਆਪਾਂ ਏਦਾਂ ਘੁੰਮਦੇ ਸੀ, ਮੈਂ ਕਿਹਾ ਜਦੋਂ ਆਪਾਂ ਕਿਤੇ ਗਏ ਸੀਗੇ ਉੱਥੇ ਅਸੀਂ ਤਾਂ ਮੰਮਾ ਹਫਤਾ ਏਦਾਂ ਹੀ ਘੁੰਮਦੇ ਰਹੇ ਬਾਹਰ।
ਹਮ।
ਅੱਜ ਰਾਤ ਅਸੀਂ ਘੁੰਮੇ ਦੋਨੋਂ
ਆ ਤੇ ਦੋਵਾਂ ਦੇ
ਗੜੀ ਛੜੀ ਲਾਉਣ। ਬਲਰਾਜ ਬੱਸ,
ਮੈਂ ਕਿਹਾ ਏਦਾਂ ਰੱਖਦਾ ਇਹਨੂੰ।
ਬਲਰਾਜ ਬੱਸ, ਬਲਰਾਜ। ਜਦ ਸਾਡਾ ਮਨਵੀਰ ਹੋਣਾ ਦਾ ਸੀ, ਇਹ ਬੱਸਾਂ 'ਚ ਹੀ ਜਾਂਦੇ ਹੁੰਦੇ ਸੀ।
ਆਹ ਦੇ ਮਿੱਟੀ ਲੱਗ ਗਈ ਕਿਤੇ ਇਹਨੂੰ, ਆਹ ਦੇ ਕੰਬਲ ਨੂੰ।
ਹਾਂ, ਜ਼ਿਆਦਾ ਲੱਗ ਗਈ।
ਆਹ ਉਹ ਇੱਥੇ ਗੰਦਾ ਹੋ ਗਿਆ। ਏਦਾਂ ਰੱਖਦੀ ਆ ਮੈਂ ਕਿਹਾ ਮਾੜਾ ਜਿਹਾ ਪੂੰਝਣ। ਹਾਏ।
ਸਤਨਾਮ ਵਾਹਿਗੁਰੂ।
ਸਾਰੀ ਤੇ ਹੁਣ ਇਹ ਏਦਾਂ ਹੀ ਆ।
ਆਹ ਦੇਖੋ ਜੀ ਕਮਰਾ ਸਾਡਾ
ਘਾਸ ਖਾ ਲਏ ਆ।
ਹੈ।
ਐਨ ਝੱਟ ਸੁੱਕ ਗਏ ਆਹ ਵਾਲੇ।
ਆ ਫੇਰ ਲਿਆਂਦਾ ਪੱਤਾ ਇਹਨਾਂ ਨੇ।
ਆਹ ਰਾਤੀ ਲਿਆਂਦਾ ਨੀ।
ਅੱਛਾ,
ਆਹ ਦੇਖ, ਆਹ ਸੁੱਕ ਗਏ। ਮੈਂ ਕਿਹਾ ਇਹ, ਆਹ ਮੈਂ ਕਿਹਾ ਇਹ ਚਾੜ ਲਵਾਂਗੇ ਸਾੜ ਨਾ, ਫੇਰ ਗੰਦਾ ਨਾ ਹੋਊਗਾ।
ਇਹ ਮੇਰੇ ਏਅਰਿੰਗਸ ਉੱਪਰ ਹੀ ਪਏ ਨਾ। ਉਹ ਮੰਮੀ ਨੇ ਦਵਾਈਆਂ ਆਪਣੀਆਂ ਦੇਖੋ ਕਿੱਥੇ ਰੱਖੀਆਂ।
ਹੋਰ ਵੀ ਆਹ ਮੈਂ ਕਿਹਾ ਇੱਕ ਸਾੜ ਚਾੜ ਹੀ ਚੱਲਾਂਗੇ ਇਹਦੇ ਨਾਲ, ਜਿਹੜਾ ਸਹੀ ਹੋਊਗਾ ਨਾ।
ਠੀਕ ਆ, ਅੱਜ ਸਾਰੇ ਹੀ ਧੋਲੇ ਛਾੜ ਛੂਟ
ਧੋ ਲਏ ਆ ਅਸੀਂ ਸਾਰੇ। ਉਹ ਚਾਦਰ ਧੋਣੀ ਆ, ਉਹ ਵਾਲੀ ਪਰਲੀ।
ਹੈ। ਅੱਛਾ,
ਤੇ ਜਿਹੜਾ ਉਹ ਥੱਲੇ ਚਟਾਈ ਨੀ ਤੁਹਾਡੇ ਵਿਛਾਈ ਉਧਰ, ਥੱਲੜੀ ਚਟਾਈ ਵੀ ਉਹ ਫਿਰ ਮਸ਼ੀਨ ਚ ਪਾ ਕੇ ਧੋਣੀ ਆ।
ਉਹ ਧੋਣੀ ਆ ਬਾਕੀ ਸਾਰਾ। ਹਾਂ, ਸਭ ਤੋਂ ਥੱਲੇ ਵਾਲੀ ਤੇ ਇਹ ਬਾਕੀ ਆ ਵੀ ਧੋਣੇ ਆ।
ਇਹ ਤਾਂ ਚੱਲ ਹਜੇ ਠੀਕ ਆ।
ਹੈ,
ਹਜੇ ਠੀਕ, ਇਹ ਹਜੇ ਸਹੀ।
ਇਹ ਫਿਰ ਥੋੜਾ ਕੁ ਦਿਨਾਂ ਤੱਕ ਕੱਢ ਲਾਂਗੇ।
ਹਾਂ, ਮੇਰੇ ਸੂਟ ਦੀ ਚੁੰਨੀ ਲਗਾ ਲਈਏ।
ਮੈਂ ਤਾਂ ਉਹ ਸੱਚ ਮੈਂ ਹੁਣ ਉਹ ਚੱਕ ਕੇ ਲਿਆਉਣੇ ਸੀਗੇ ਕੱਪੜੇ, ਕੱਪੜੇ ਕੱਢੇ ਸੀਗੇ ਮੈਂ।
ਹੈਂ? ਆਹ ਜਿਹੜੀ ਹੈ ਨਾ, ਆਹ ਬਹੁਤ ਚੀਜ਼ ਜਿਹੜੀ ਵਧੀਆ ਆ, ਆਹ ਸੋਨੇ ਚ ਪੈਂਦੀ ਹੈ।
ਹੈਂ,
ਹਾਂ, ਇਹ ਮੁੰਡਾ ਮਜ਼ਾਕ ਨਹੀਂ, ਉਹ ਬਿਜਲੀ, ਮੈਂ ਕਿਹਾ ਬਿਜਲੀ ਦਾ ਕੰਮ ਕਰਦੇ ਸੀ ਉਹ, ਜਿੱਦਾਂ ਆਉਂਦੇ ਨੀ ਤਾਰਾਂ ਤੂਰਾਂ ਪਾਉਣ ਆਉਂਦੇ, ਉਹ ਬਿਜਲੀ ਦੇ ਜਿਹੜਾ ਕੋਈ ਪਤਾ ਨਹੀਂ ਪੁਰਜੇ ਚੋਂ ਨਿਕਲਦੀ ਇਹ ਚੀਜ਼।
ਸੋਨੇ ਚ। ਹਾਂਜੀ। ਅੱਛਾ।
ਸਾਡੇ ਕਿਰਾਏ ਤੇ ਰਹਿੰਦੇ ਹੀ ਘਰ ਉੱਥੇ ਪਿੰਡ, ਤੇ ਉਹ ਪੁਰਜੇ ਨਿਕਲ, ਇਹਦੇ ਡੈਡੀ ਨੂੰ ਸੰਭਾਲ ਕੇ ਗਿਆ ਸੀ, ਉਹ ਹਿਮਾਚਲ ਦਾ ਸੀ ਕੋਈ।
ਹਾਂ ਅੱਛਾ।
ਕਹਿੰਦਾ ਸੀ ਬਾਹਲੀ ਸਾਲੀ ਤਾਂ ਰੂੜੀ ਨੇ ਵੀ ਬੇੜਾ, ਰੂੜੀ ਦਾ ਬੇੜਾ ਵੀ ਤਾਰ ਦਿੱਤਾ ਸੀ।
ਅੱਛਾ।
ਵੀ ਜਿੱਦਾਂ ਬਾਬਿਆਂ ਨੇ ਵੀ ਤੇਤੋਂ ਮੈਂ ਜਦੋਂ ਮਰਜ਼ੀ ਆ ਕੇ ਲਵਾਂ, ਇਹ ਚੀਜ਼ ਤੇ ਤੇਤੋਂ ਮੈਂ ਲਿਜਾਣੀ ਆ।
ਹਾਂ ਹਾਂ
ਅਸੀਂ ਇੱਦਾਂ ਹੀ ਸਾਂਭ ਕੇ ਰੱਖੀ, ਉਹ ਆਇਆ ਹੀ ਨਹੀਂ।
ਹਾਂ
ਅਜੇ ਤੱਕ ਨਹੀਂ ਆਇਆ।
ਹਾਂ।
ਕਹਿੰਦਾ ਸੀ ਮੈਂ ਆਉਂਗਾ ਫਿਰ ਮੈਂ ਆਪੇ ਹੀ ਲੈ ਜਾਊਂਗਾ। ਇੰਨੇ ਟਾਈਮ।
ਫੇਰ ਤੁਸੀਂ ਏਦਾਂ ਕਰੋ ਨਾ, ਤੁਸੀਂ ਸੰਭਾਲ ਕੇ ਰੱਖ ਲਓ।
ਹਾਂ, ਇਹਦੇ ਡੈਡੀ ਦੇ ਹੱਥਾਂ ਦੇ ਉਹਨੂੰ ਫੜਾ ਗਿਆ ਸੀ ਉਹ। ਉਹ ਨਹੀਂ ਅਜੇ ਤੱਕ ਬੰਦਾ ਆਇਆ। ਹਿਮਾਚਲ ਚੋਂ ਸੀ ਉਹ, ਤਾਰਾਂ ਪਾਉਂਦੇ ਸੀ ਇੱਦਾਂ, ਜਿਹੜੇ ਖੰਭੇ ਨੀ ਵੱਡੇ ਵੱਡੇ ਲੱਗੇ ਉਹ ਇਹ ਲਾਉਂਦੇ ਸੀਗੇ।
ਹਾਂ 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 ਹਾਂ।
ਇਹਨਾਂ ਦੇ ਪੁਰਜੇ ਚੋਂ ਕਿਸੇ ਚੀਜ਼ ਨਿਕਲਦੀ ਇਹ। ਉਹਨੂੰ ਵੀ ਪੁੱਛਿਆ ਵੀ ਇਹ ਤੂੰ ਕਾਹਤੇ ਸਾਂਭੀ ਇਹ?
ਅੱਛਾ।
ਕਹਿੰਦਾ ਇਹ ਜਾਣੀ ਕਿ ਸੋਨੇ ਦੇ ਕੰਮ ਵਿੱਚ ਆਉਂਦੀ, ਮਿਲਾਵਟ ਕਰਦੇ ਨਾ ਥੋੜਾ, ਇਹ ਪਾਉਂਦੇ ਆ ਥੋੜਾ ਥੋੜਾ ਜਿਹੜਾ ਪਾਉਂਦੇ ਆ, ਤਾਂਬਾ ਆ, ਕੋਈ ਚੀਜ਼ ਆ ਇਹ।
ਓਕੇ। ਠੀਕ ਆ।
ਇਹ ਹੁਣ ਮੈਂ ਉਹ ਥੱਲੇ ਪਈ ਸੀਗੀ ਦਰਾਜ 'ਚ, ਉੱਥੇ ਕੱਲ ਕੱਢ ਕੇ ਮੈਂ ਲੈ ਕੇ ਆਈ, ਮੈਂ ਕਿਹਾ ਉੱਪਰ ਰੱਖਾਂਗੇ।
ਹਾਂ ਹਾਂ। ਇਹਨੂੰ ਰੱਖ ਲਓ ਫੇਰ।
ਮੈਂ ਤਾਂ ਹੀ ਮੈਂ ਉੱਪਰੋਂ ਚੱਕ, ਮੈਂ ਕਿਹਾ ਸੈੱਟ ਸੁੱਟ ਨਾ ਹੋਵੇ। ਦੇਖ ਭਾਰੀ ਵੀ ਦੇਖ ਕਿੰਨੀ ਆ।
ਆ ਆਹੋ, ਭਾਰੀ ਵੀ ਆ ਤੇ।
ਆਹੋ। ਆ ਕਹਿੰਦਾ ਬਾਹਲੀ ਸਾਲੀ ਤਾਂ ਰੂੜੀ ਦਾ ਬੇੜਾ ਤਾਰ ਦਿੱਤਾ ਸੀਗਾ ਬਾਬਿਆਂ ਨੇ, ਪੀਰਾਂ ਨੇ, ਤਾਂ ਕੀ ਗੱਲ, ਕਹਿੰਦਾ ਤੂੰ ਮੇਰੀ ਚੀਜ਼ ਨਾ ਵਾਪਸ ਕਰੂੰਗਾ।
ਹੂੰ ਹੂੰ।
ਮੈਂ ਕਿਹਾ ਉੱਦਾਂ ਹੀ ਪਈ ਸਾਡੇ ਘਰੇ, ਆਇਆ ਹੀ ਨਹੀਂ। ਮੈਂ ਕਿਹਾ ਰੱਖੀ ਛੱਡ ਦੇ, ਜਦੋਂ ਆਊਗਾ ਲੈ ਜਾਊਗਾ। ਮਰ ਗਏ ਤਾਂ ਪਤਾ ਨਹੀਂ, ਵਲੌਗ ਦੇਖਦਾ ਹੋਵੇਗਾ ਤਾਂ ਦੇਖ ਲਊਗਾ, ਹਨਾ। ਮੈਂ ਪੇਟੀ 'ਚ ਰੱਖੂੰਗੀ ਇਹਨੂੰ।
ਸਹੀ ਗੱਲ ਆ। ਚਲੋ।
ਪਹਿਲਾਂ ਪਹਿਲਾਂ ਟਰੰਕੀ 'ਚ ਪਈ ਸੀ, ਫੇਰ ਇਹ ਥੱਲੇ ਕੱਢ ਦਿੱਤੀ ਤੁਸੀਂ ਉਹ ਚੋਂ, ਫੇਰ ਮੈਂ ਹੁਣ ਚੱਕ ਕੇ ਲਿਆਂਦੀ ਆਪੀ ਜਦੋਂ ਵਿਕਰਮ ਦੀ ਚਾਬੀ ਲੱਭ ਗਈ।
ਹਾਂ। ਠੀਕ ਆ। ਇਹ ਮੈਂ ਵੀ ਅੱਜ ਕੱਪੜੇ ਸਾਰੇ ਹੀ ਕੱਢ ਲਏ ਆ।
ਹੈਂ?
ਕੱਪੜੇ ਸਾਰੇ ਕੱਢ ਲਏ ਗਰਮ।
ਕੱਢ ਲੈ ਮੁੰਡੇ ਦੇ ਵੀ ਗਰਮੀਆਂ ਵਾਲੇ ਕੱਪੜੇ ਦੇਖ।
ਤੇ ਹੁਣ ਜਿਹੜੇ ਉਹ ਮਨਵੀਰ ਦੇ ਤਾਂ ਸਾਰੇ ਗਰਮੀ ਆ, ਉਹਦੇ ਹੁਣ ਪਰ ਲੈਣੇ ਪੈਣੇ ਹੁਣ।
ਨਹੀਂ, ਜਿੱਦਾਂ ਹੁਣ ਜਿਹੜੇ ਇੱਕ ਦੋ ਸੂਟ ਤਾਂ ਨਾਲ ਜਿਹੜੇ ਜਿੱਦਾਂ ਜਾਣਾ, ਹਾਂ।
ਜਿੱਦਾਂ ਹੁਣ ਜਿਹੜੇ ਪਾਉਣ ਵਾਲੇ ਆ ਨਾ, ਉਹ ਤਾਂ ਲਿਜਾਣੇ, ਬਾਬੇ ਦੇ ਤਾਂ ਲਿਜਾਣੇ ਹੀ ਪੈਣੇ ਆ।
ਉਹੀ ਮੈਂ ਤਾਂ ਹੀ ਕਹਿੰਦੀ, ਜਿਹੜੇ ਉਹਦੇ ਪਾਉਣ ਵਾਲੇ ਉਹ ਕੱਢ ਲਿਓ।
ਤੇ ਬਾਕੀ ਜਿਹੜੇ ਗਰਮ ਆ ਨਾ ਜ਼ਿਆਦੇ, ਜਿਹੜੇ ਜ਼ਿਆਦਾ ਗਰਮ ਆ, ਉਹ ਕੱਢ ਕੇ ਉੱਥੇ ਰੱਖ ਦੇਣੇ ਆ ਉੱਪਰ।
ਹਾਂ, ਕਣਕਾਂ ਦੇ ਰੰਗ ਬਦਲ ਗਏ ਦੇਖ ਨਾ, ਦੋ ਕੁ ਧੁੱਪਾਂ ਪਈਆਂ ਆ ਤੇ ਉਹਨਾਂ ਦੇ ਜਿਹੜੇ ਰੰਗ ਆ ਨਾ ਕਣਕਾਂ ਦਾ, ਉਹ ਲਾਲੀ ਆਉਣ ਲੱਗ ਪਈ ਤੇ ਵਿਸਾਖੀ ਤੇ ਪੱਕਣ ਵਾਲੀ ਐ ਹੋ ਜਾਣੀ ਐ ਨਾ ਲਾਲ।
ਸੋ ਹੂੰ ਹੂੰ, 13 ਦੀ ਵਿਸਾਖੀ ਕਿ 14 ਦੀ ਆ?
ਆਹ ਵਿਸਾਖੀ ਤੇ ਆ ਅਗਲੇ ਮਹੀਨੇ, ਜਿੱਦਾਂ ਮਹੀਨੇ ਤੇ ਹੋਣੀ ਆ ਗਾਹਾਂ ਵਿਸਾਖੀ ਹੁਣ ਆਉਣੀ ਆ।
ਹੂੰ ਹੂੰ।
ਥੋੜੇ ਬਣਾ ਕੇ ਫੁਲਕੇ ਸਵਾਦ ਦੇਖ ਲਈਏ।
ਕਿਉਂਕਿ ਜਦੋਂ ਅਸੀਂ ਸਬਜ਼ੀ ਬਣਾਉਣੀ, ਭਾਵੇਂ ਦੁਪਹਿਰ ਨੂੰ ਭਾਵੇਂ ਸ਼ਾਮਾਂ ਨੂੰ, ਇਹ ਦੋ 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 ਫੁਲਕੇ ਬਣਾਉਣੇ ਹੀ ਹੁੰਦੇ ਆ।
ਖਾਣੇ ਆ ਫੁਲਕੇ ਜ਼ਰੂਰੀ, ਤਾਜ਼ੀ ਤਾਜ਼ੀ।
ਖਾਣੇ ਹੀ ਖਾਣੇ ਆ, ਕਿਉਂਕਿ ਉਦੋਂ ਜਿਹੜੀ ਤਾਜ਼ੀ ਤਾਜ਼ੀ ਸਬਜ਼ੀ ਹੁੰਦੀ ਨਾ, ਉਹ ਸਵਾਦ ਬਹੁਤ ਲੱਗਦੀ ਆ।
ਜਿਹੜੀ ਅਸੀਂ ਸ਼ਾਮਾਂ ਵੇਲੇ ਖਾਣੀ ਫੇਰ ਸਾਨੂੰ ਇੱਦਾਂ ਲੱਗਣੀ ਵੀ ਨਹੀਂ ਖਾ ਲਈ ਆ, ਹਨਾ।
ਹਾਂ ਹਾਂ। ਸ਼ਾਮ ਹੁਣ ਅਸੀਂ ਜਿਹੜੇ ਸਾਡੇ ਰਾਤ ਦੇ ਪ੍ਰਸ਼ਾਦੇ ਬਣੇ ਸੀਗੇ ਨਾ, ਤੇ ਦੇਖ ਲਓ ਵੀ ਉਹ ਅਸੀਂ ਹੈ।
ਨਹੀਂ, ਮਿੱਠੇ ਪ੍ਰਸਾਦੇ, ਮਿੱਠੇ ਪ੍ਰਸਾਦੇ ਰਾਤ ਦੇ।
ਆਹੋ, ਤੇ ਜਿਹੜੇ ਸਾਡੇ ਰਾਤ ਦੇ ਪ੍ਰਸ਼ਾਦੇ ਬਣੇ ਸੀਗੇ ਤੇ ਉਹ ਅਸੀਂ ਛਕੇ ਸਵੇਰੇ।
ਉਹ ਛਕ ਲਏ।
ਵਿਕਰਮ ਕਹਿੰਦੇ ਕਿ ਤੁਸੀਂ ਮੈਨੂੰ ਬਈਆਂ ਰੋਟੀਆਂ ਦਿੱਤੀਆਂ।
ਗਰਮ ਗਰਮ।
ਆਈ ਕਿ ਹੁਣ ਅਸੀਂ ਮਿਲਣੀਆਂ ਆ, ਕਿਉਂਕਿ ਤੁਸੀਂ ਰਾਤ ਰੋਟੀ ਨਹੀਂ ਖਾਧੀ।
ਕਿਉਂਕਿ ਆਟਾ
ਰਾਤ ਰੋਟੀ ਮੈਂ ਵੀ ਨਹੀਂ ਸੀ ਖਾਧੀ, ਕਿਉਂਕਿ ਮੈਨੂੰ ਤਾਂ ਸਵਾਦ ਲੱਗਦੀਆਂ ਰਾਤ ਦੀਆਂ ਰੋਟੀਆਂ, ਮੈਂ ਤਾਂ ਰਖਾਨੀ ਰਹਿੰਦੀ ਆ।
ਨਾਲੇ ਆਟਾ ਖਰਾਬ ਕਰਨਾ ਚਾਹੀਦਾ ਹੀ ਨਹੀਂ।
ਤੇ ਕਿਉਂਕਿ ਆਟਾ ਸਾਡਾ ਪਹਿਲਾਂ ਬਹੁਤ ਵੇਸਟ ਹੋ ਚੁੱਕਾ ਸੀ, ਸੋ ਇਸ ਕਰਕੇ ਹੱਥ ਲੱਗ ਚੁੱਕੇ ਆ ਤੇ ਹੁਣ ਨਹੀਂ ਦੀ ਰਿਜ਼ਕ ਨੂੰ ਜਿਹੜਾ ਵੇਸਟ ਨਹੀਂ ਕਰਨਾ ਚਾਹੀਦਾ, ਤਾਂ ਖਾਣੀ ਚਾਹੀਦੀ ਆ।
ਅਸੀਂ ਸਾਨੂੰ ਲੱਗ ਗਏ ਹੱਥ। ਉਹ ਖਾਓ, ਖਾਣਾ ਪੀਣਾ ਚਾਹੀਦਾ ਹੈਨਾ।
ਹਾਂ, ਤੇ ਮੈਨੂੰ ਤਾਂ ਪਸੰਦ ਆ, ਕਿਉਂਕਿ ਮੈਂ ਤਾਂ ਰਾਤ ਦੀਆਂ ਰੋਟੀਆਂ, ਹਾਂ, ਮੈਂ ਤਾਂ ਰਾਤ ਦੀਆਂ ਰੋਟੀਆਂ ਐਨ ਰਾੜ ਰੂੜ ਕੇ ਰੋਟੀਆਂ
ਮੈਂ ਤਾਂ ਆਪ ਖਾ ਲੈਂਦੀ। ਨਹੀਂ ਖਾ ਵਿਕਰਮ ਵੀ ਰਹਿੰਦਾ ਆ, ਜਾਣੀ ਅੱਜ ਉਦਾਂ ਕਰਦਾ ਸੀ ਰਾਜੀ ਨਹੀਂ ਲਾਈ।
ਕਹਿੰਦਾ ਮੈਨੂੰ ਬਈਆਂ ਰੋਟੀਆਂ।
ਹਾਂ, ਮੈਂ ਤਾਂ ਪਈਆਂ ਸੀ ਉਹੀ ਖਾ ਲਈ।
ਫਿਰ ਪਤਾ ਕੀ ਕਰਨਗੇ ਫਿਰ ਮੰਮੀ, ਪਤਾ ਕੀ ਕਰਨਗੇ? ਜਦੋਂ ਮੈਂ ਰੋਟੀ, ਅੱਜ ਪਤਾ ਕੀ ਹੋਇਆ ਸੱਚ, ਅਸੀਂ ਦੋਨੋਂ ਜਣਿਆਂ ਨੇ ਲੱਸੀ ਦੇ ਦੋਨੋਂ ਨੇ ਗਲਾਸ ਭਰ ਲਏ, ਠੀਕ ਆ?
ਹਾਂ,
ਲੱਸੀ ਦੇ ਗਲਾਸ ਅਸੀਂ ਪੀਣ ਲੱਗੇ ਤੇ ਇਹ ਮੈਨੂੰ ਕਹਿੰਦੇ ਮੇਰੇ ਲਈ ਵੀ ਬਣਾ ਦੇ। ਮੈਂ ਕਿਹਾ ਚੱਲ ਮੈਂ ਬਣਾ ਦਿੰਦੀ ਆਹੋ, ਕੱਚੀ ਲੱਸੀ ਮੈਂ ਇਹਨਾਂ ਨੂੰ ਵੀ ਬਣਾ ਕੇ ਦਿੱਤੀ, ਦਹੀਂ ਵਾਲੀ ਬਣਾਈ ਸੀਗੀ।
ਅੱਛਾ, ਕੱਚੀ ਲੱਸੀ। ਅੱਛਾ।
ਭਰਾਵਾ, ਮੈਂ ਏਦਾਂ ਆਪਣੇ ਏਦਾਂ ਲੱਤਾਂ 'ਚ ਰੱਖ ਲਈ ਰੋਟੀ ਹਨਾ ਖਾਣ ਲਈ ਤੇ ਬੈਠ ਗਈ ਰੋਟੀ ਖਾਣ।
ਹੂੰ। ਹੂੰ।
ਇਹ ਨਾ ਪਤਾ ਨਹੀਂ ਕਾਹਤੋਂ ਮੈਂ ਦੇਖੀ ਜਾਵੇ, ਦੇਖੀ ਜਾਵੇ।
ਕਹਿੰਦਾ ਨਾ ਦੇਖ ਆਪਣੇ
ਮੇਰੇ ਕੋਲ ਦਹੀਂ ਵੀ ਸੀਗਾ ਹੈ।
ਕਦੇ
ਮੈਂ ਫਿਰ ਇੱਕ ਬਾਈਟ ਖਾਧੀ, ਮੈਂ ਨਾਲ ਹੀ ਇਹਨਾਂ ਨੂੰ ਦਹੀਂ ਫੜਾਤਾ, ਮੈਂ ਕਿਹਾ ਚੱਲ ਤੁਸੀਂ ਖਾ ਲਓ ਹੈ।
ਹੈਂ।
ਤੇ ਮੈਂ ਲੱਸੀ ਦਾ ਗਲਾਸ ਤਾਂ ਚੱਲ ਇਹਨਾਂ ਲਈ ਬਣਾਇਆ ਬਣਾਇਆ ਸੀ। ਪਤਾ ਨਹੀਂ ਦੇਖੀ ਜਾਣ, ਦੇਖੀ ਜਾਣ, ਥੋੜੇ ਟਾਈਮ ਬਾਅਦ ਮੇਰੀ ਲੱਸੀ ਡੁੱਲ ਗਈ।
ਆਹ ਲੈ ਲਾ।
ਮੈਨੂੰ ਵਿਕਰਮ ਤੇ ਇੰਨੀ ਖਿੱਝ ਚੜੀ, ਇੰਨੀ ਖਿੱਝ ਚੜੀ, ਮੈਂ ਇਹਨਾਂ ਦੇ ਮੂੰਹ ਵੱਲ ਹੀ ਦੇਖੀ ਜਾਵਾਂ।
ਤੂੰ ਕੀ ਕੀ ਸਮਝਿਆ ਕਿ ਉਹਨੇ ਮੈਨੂੰ ਨਜ਼ਰ ਲਾਤੀ?
ਮੈਂ ਕਿਹਾ ਇਹ ਮੇਰੇ ਵੱਲ ਦੇਖਦੇ ਸੀ, ਇਹਨਾਂ ਨੂੰ ਚਾਹੀਦੀ ਸੀ ਚੀਜ਼।
ਨਾਲੇ ਕਹਿੰਦੀ ਮੈਂ ਦੋ ਗਲਾ ਬਣਾਏ।
ਦੋ ਗਲਾਸ ਬਣਾਏ ਸੀ, ਮੇਰੇ ਵਾਲੇ ਚ ਵੀ ਠੁੰਗਾ ਮਾਰਨ ਦੀ ਉਹ ਸੀਗੀ ਨਾ।
ਉਹ ਲੱਸੀ ਚ ਆਉਂਦਾ ਹੋਣਾ, ਇਹ ਲੱਸੀ ਠੰਡੀ ਆ।
ਹਾਂ ਹਾਂ,
ਇਹਨੂੰ ਤਾਂ ਮੈਂ ਕਿਹਾ ਲੈ ਕਰ, ਬਣਾ ਪੀ ਲਿਆ ਕਰ।
ਤੇ ਲੱਸੀ ਮੈਂ ਕਿਹਾ ਉਹ ਇਹ ਹੁਣ ਇਹ ਮਿੱਠੀ ਲੈ ਕੇ ਆਏ ਸੀ, ਮੈਂ ਕਿਹਾ ਚੱਲ ਲੂਣ ਵਾਲੀ ਲੈ ਆਉਂਦੇ ਹਨਾ, ਲੂਣ ਵਾਲੀ ਤਾਂ ਪੀ ਵੀ ਹੋ ਜਾਂਦੀ ਆ।
ਹਾਂ। ਆਹੋ।
ਤੇ ਇਹ ਮੈਂ ਲੱਸੀ ਇਹਨਾਂ ਨੂੰ ਤਾਂ ਬਣਾ ਕੇ ਦਿੱਤੀ, ਮੈਂ ਕਿਹਾ ਚੱਲ ਹੁਣ ਗਰਮੀ ਚ ਗਰਮੀ ਆ ਤੇ ਜਿੰਮ ਚੋਂ ਆਏ, ਮੈਂ ਕਿਹਾ ਚੱਲ ਠੰਡੀ ਲੱਸੀ ਬਣਾ ਕੇ ਦੇ ਦੇ ਦਹੀਂ ਵਾਲੀ।
ਆਹੋ, ਉਹ ਸਹੀ। ਲੱਸੀ ਦਾ ਤਾਂ ਸ਼ੌਕੀਨ ਆ, ਦਹੀਂ ਲੱਸੀ ਦਾ।
ਤੇ ਮੈਂ ਵੀ ਲੱਸੀ ਆਪਣਾ ਇੱਕ ਗਲਾਸ ਭਰ ਲਿਆ, ਇਹਨਾਂ ਲਈ ਵੀ ਬਣਾ ਕੇ ਲੈ ਗਈ। ਭਰਾ ਮੇਰੇ ਵਾਲੀ ਲੱਸੀ ਡੁੱਲ ਗਈ ਤੇ ਇਹਨਾਂ ਵਾਲੀ ਬਚ ਗਈ।
ਬਚ ਗਈ।
ਮੈਂ ਵੀ ਇਹਨਾਂ ਵਾਲੀ ਜੇ ਕੱਢੀ, ਮੈਂ ਕੱਢ ਲਈ। ਦੇਖ ਲਓ ਜੀ ਸਾਡਾ ਦਿਮਾਗ, ਅਸੀਂ ਕੱਲ ਦੇ ਸੋਚਣ ਦੇ ਆ ਰਾਈਸ ਬਣਾਉਣੇ, ਰਾਈਸ ਬਣਾਉਣੇ, ਬਣਾਏ ਗਏ ਹਜੇ ਤੱਕ।
ਆ ਮੈਂ ਕਹਿੰਦੀ ਆਟਾ ਸਰਦੇ ਹੀ ਬਹੁਤ ਆ।
ਕਿੱਥੇ ਆ ਲੈ।
ਉਹ ਤੇ ਉੱਦੇ ਭੇਤੇ ਪਏ ਚਣੇ,
ਚਣੇ ਸਾਡੇ ਉੱਦੇ ਹੀ ਪੈਂਦੇ।
ਉਹਦਾ ਕੀ ਕਰੀਏ ਹੁਣ? ਏਦਾਂ ਕਰਾਂਗੇ, ਪਾਣੀ ਮੈਂ ਸਵੇਰੇ ਬਦਲਤਾ ਸੀ ਇਹਨਾਂ ਦਾ, ਉਹ ਭੇਤੇ ਹੀ।
ਹੂੰ,
ਹੁਣ ਫੇਰ ਆਪਾਂ ਇਹ ਪਾਣੀ ਬਦਲ ਕੇ ਨਾ, ਜੇ ਤਾਂ ਸ਼ਾਮ ਨੂੰ ਲੋੜ ਪਈ ਬਣਾ ਲਿਓ।
ਠੀਕ ਠੀਕ ਆ।
ਹੈਂ, ਆਲੂ ਚਾਰ ਕੁ ਉਬਾਲ ਲਵਾਂਗੇ।
ਹੂੰ,
ਇਹ ਤਾਂ ਹੋਏ ਹੋਈ ਆ ਰਸੋਈ ਤਾਂ।
ਸਾਡੇ ਬਰਤਨ ਜਿਹੜੇ ਆ ਨਾ, ਉਹ ਤਾਂ ਮਿੰਟੋ ਮਿੰਟ ਹੋ ਜਾਂਦੇ ਆ। ਇੱਕ ਵਾਰੀ ਪਾਣੀ ਪੀਤਾ ਨਹੀਂ ਤੇ ਇੱਕ ਗਲਾਸ ਗਿਆ ਨਹੀਂ।
ਉਹ ਫੇਰ ਉਹੀ ਗੱਲ ਆ ਨਾ, ਨਵਾਂ ਨਵਾਂ ਲੈ ਕੇ ਗਲਾਸ ਪੀ ਕੇ ਰੱਖੀ ਜਾਓ, ਜਮਾ ਹੋ ਜਾਂਦੇ।
ਬਾਹਰ ਰੱਖੀ ਜਾਣਾ।
ਨਾਲੋਂ ਨਾਲ ਤੇ ਆਪਾਂ ਧੋ ਕੇ ਰੱਖ।
ਏਦਾਂ ਕਰੋ, ਇੱਕ ਕੰਮ ਕਰੀਏ, ਜਿੱਦਾਂ ਲੱਗੇ ਨੀ ਹੁੰਦੇ ਫਿਲਟਰ ਬਾਹਰ, ਉਹਨਾਂ ਦੇ ਨਾਲ ਗਲਾਸ ਟੰਗੇ ਹੁੰਦੇ ਆ, ਓਦਾਂ ਇੱਥੇ ਟੰਗ ਦਈਏ ਇੱਕ।
ਆਹੋ। ਉਦਾਂ ਟੰਗ ਦਈਏ। ਚਿੱਕੜ ਹੀ ਚਿੱਕੜ ਹੋ ਜਾਣਾ।
ਏਦਾਂ ਇੱਥੇ ਤੇ ਟੰਗ ਦਿੰਨੇ ਆ, ਜਦੋਂ ਪੀਣਾ ਗਲਾਸ ਪਾਣੀ ਦਾ ਭਰ ਲਿਆ ਤੇ ਉੱਥੇ ਪੀ ਕੇ ਉੱਥੇ ਟੰਗਤਾ।
ਹਾਂ।
ਆਹ ਕੰਮ ਸੈੱਟ ਆ।
ਬੰਦ ਕਰ। ਮੈਂ ਵਿਕਰਮ ਘਾ ਜਾਂਦਾ, ਤਾਜ਼ੀ ਤਾਜ਼ੀ ਰੋਟੀ ਖਾਣਾ, ਖਾਣੀ ਤਾਂ ਹੈਗੀ।
ਗਰਮੀਆਂ ਆ ਚੁੱਕੀਆਂ ਆ।
ਗਰਮੀ ਤਾਂ ਆ ਗਈ ਆ।
ਗਰਮੀਆਂ ਆ ਗਈਆਂ।
ਹਨਾ। ਆਟਾ ਹੀ ਬਹੁਤ ਕਰੜਾ ਆ।
ਸੱਚੀ ਅੰਨ ਨੂੰ ਵੇਸਟ ਨਾ ਕਰੋ, ਕਿਉਂਕਿ ਅਸੀਂ ਪਰਸੋਂ ਚੌਥ ਚੌਲ ਸੁੱਟੇ ਸੀਗੇ ਤੇ ਸਾਡਾ ਬੜਾ ਮਨ ਦੁਖੀ ਹੋਇਆ ਸੀਗਾ ਵੈਸੇ ਤਾਂ ਕਿ ਅਸੀਂ ਇੰਨੇ ਚੌਲ ਬਣਾਏ ਆ, ਅਸੀਂ ਸੁੱਟਤੇ ਹਨਾ, ਤੇ ਅਸੀਂ ਸੁੱਟਣੇ।
ਓਦਾਂ ਰਾਤ ਨਹੀਂ, ਉਹ ਖਾ ਲਏ ਉਹਨਾਂ ਨੇ, ਮੈਂ ਪਾਏ ਸੀ ਜਾਨਵਰਾਂ।
ਹਾਂ, ਜਾਨਵਰਾਂ ਨੇ, ਚਲੋ ਇਹ ਨਹੀਂ ਕਿ ਅਸੀਂ ਵੇਸਟ ਕੀਤੇ ਆ, ਅਸੀਂ ਜਾਨਵਰਾਂ ਦੇ ਮੂੰਹ 'ਚ ਪਾਤੇ, ਉਹ ਵਧੀਆ ਹੈ ਸਭ ਤੋਂ।
ਮੈਂ ਉਹਦੇ ਪਾ ਮੈਂ ਜਾਣ
ਕਿ ਇਹ ਆ ਕਿ ਚੀਜ਼ ਵੇਸਟ ਨਾਲੋਂ ਜਾਨਵਰਾਂ ਨੂੰ ਚੀਜ਼ ਪਾ ਦਿਓ, ਉਹ ਬੈਸਟ ਆ।
ਪ੍ਰਸ਼ਾਦ
ਉਦਾਂ ਪ੍ਰਸ਼ਾਦ ਵੀ ਸੀਗਾ, ਨਹੀਂ ਡੱਬਾ ਆਇਆ ਸੀ ਆਪਾਂ ਨੂੰ,
ਆਹੋ, ਤੇ ਦੋ ਕੁ ਸੀਗੇ ਬਸ ਉਹਨਾਂ ਨੇ ਪ੍ਰਸ਼ਾਦ।
ਡੱਬਾ ਆਇਆ ਸੀਗਾ ਤੇ ਉਹ 'ਚ ਦੋ ਕੁ ਸੀਗੇ ਲੱਡੂ, ਉਹ ਵੀ ਉਹਨਾਂ ਨੇ ਖਾ ਲਏ, ਕਿਉਂਕਿ ਇੱਥੇ ਡੌਗੀ ਸਾਡੇ ਆਉਂਦੇ ਰਹਿੰਦੇ ਬਾਹਰ, ਤੇ ਸਾਡਾ ਮਨਵੀਰ ਜਿਹੜਾ ਉਹਨਾਂ ਨੂੰ ਬਹੁਤ ਖੁਸ਼ ਹੋ ਕੇ ਰੋਟੀ ਪਾਉਂਦਾ ਹੁੰਦਾ।
ਉਹ ਵੀ ਖਾ ਲਏ ਉਹਨਾਂ ਨੇ। ਹਾਂ।
ਆ ਇੱਕ ਇਹਨਾਂ ਦਾ ਨਾ, ਆਹ ਜਿਹੜੀਆਂ ਪਲੇਟਾਂ ਨੇ ਇਹਨਾਂ ਦਾ ਇਹ ਬਹੁਤ ਮੰਗਾ ਨਾ।
ਇਸ ਤੇ ਸਬਜ਼ੀ ਦਾ ਪਾ ਲਓ ਸਾਈਡ ਦੇ ਰੰਗ।
ਹਾਂ।
ਇਹ ਖਰਾਬ ਹੋ ਗਈ ਹੁਣ।
ਕੋਈ ਨਾ, ਆਪਾਂ ਲਵਾਂਗੇ ਭਾਂਡੇ ਮੰਮਾ, ਭਾਂਡੇ ਲੈਣੇ ਆ ਆਪਾਂ।
ਗਰਮੀਆਂ ਥੋੜੀ ਚੰਗੀਆਂ ਲੱਗਣੀਆਂ ਆ।
ਹਾਂ, ਭਾਂਡੇ ਲਵਾਂਗੇ ਆਪਾਂ।
ਹਮ। ਕਿਉਂਕਿ
ਆਹ ਭਾਂਡੇ ਜਿਹੜੇ ਨਾ ਦੂਜੇ, ਇਹ ਕੱਢ ਦੇਣੇ ਜਿਹੜੇ ਟੁੱਟੇ।
ਹਾਂ, ਇਹ ਕਿਹੜੇ ਹੁਣ ਅਮਨ ਦੇ ਵਿਆਹ ਦੇ ਆਏ ਸੀ ਸੈੱਟ ਇਹ।
ਅੱਛਾ।
ਲਾ ਲਿਆ ਸੀ ਘਰੇ ਆਪਾਂ। ਉਹਨੀ ਵੀ ਦਾਜ ਦੂਜ ਤਾਂ ਲਿਆ ਨਹੀਂ ਸੀਗਾ।
ਇਹਨਾਂ 'ਚ ਕੀ ਆ? ਇਹਦੇ 'ਚ ਸਬਜ਼ੀ ਆ, ਦਾਲ, ਜੇ ਚੌਲ ਬਣਾਉਣੇ ਹੋਏ ਚੌਲ ਬਣਾ ਲਾਂਗੇ ਹਨਾ।
ਆਹੋ, ਥੋੜੇ ਜਿਹੇ ਬਣਾ ਲਵਾਂਗੇ। ਗਲਾਸ ਧੋਣਾਵਾਂਗੇ ਜਿਹੜੇ ਵਧੀਆ ਬਣ।
ਸਵਾਦ ਵੀ ਲੱਗਣ।
ਹਨਾ।
ਆਹੋ। ਕੱਲ ਪਰਸੋਂ ਮੈਂ ਕੌਲੀਆਂ ਕਿੰਨੀਆਂ ਹੀ ਧੋਤੀਆਂ ਤੇ ਮੰਮੀ ਰਾਤੀ ਕਹੇ ਕੌਲੀਆਂ ਹੀ ਨਹੀਂ ਮਿਲਦੀਆਂ ਪਈਆਂ।
ਹਾਂ। ਤੇ ਹੋਰ ਕੀ, ਮੈਂ ਵੀ ਕੱਲ ਧੋਤੀਆਂ ਸਵੇਰੇ, ਕਿੰਨੇ ਧੋਤੇ। ਮੈਂ ਸਵੇਰੇ ਵੀ ਆ ਦੋ ਫੇਰ ਮੈਂ ਚੱਕੀਆਂ, ਉਹ ਜੰਮਿਆ ਸੀ, ਮੈਂ ਵਿੱਚੇ ਰਹਿੰਦੀਆਂ ਟੈਂਕ ਦੀਆਂ ਧੁੱਪਲ ਜਾ। ਚੀਜ਼ ਜਿਹੀ ਲੱਗੀ ਰਹਿੰਦੀ, ਜੰਮ ਜਾਂਦੀ। ਉਹ ਲਿਫਾਫਾ ਪਿਆ, ਉਹ ਚ ਪਾ ਦੇ, ਕੌਲੀ ਵੀ ਧੋ ਲਓ। ਸਿੱਟਣਾ ਇਹ ਮੈਂ ਕਿਹਾ ਬਾਹਰ ਬਾਹਰ।
ਚਲੋ ਜੀ, ਸਾਡਾ ਕੰਮ ਹੋ ਗਿਆ ਫਿਨਿਸ਼। ਰੋਟੀ ਪਾਣੀ ਵੀ ਬਣ ਚੱਲਾ ਆ ਤੇ ਹੁਣ ਅਸੀਂ ਕਰ ਲਈਏ ਵਿਕਰਮ ਨੂੰ ਫੋਨ।
ਮੈਂ ਤਾਂ ਆਉਂਦੀ ਹੀ ਨਹੀਂ।
ਇਹਦੇ ਤੇ
ਹਾਂ।
ਮੰਮਾ ਡੋਲਣੀਆਂ।
ਇਹ ਤਾਂ
ਲਓ ਜੀ, ਅਸੀਂ ਲੱਗੇ ਹੁਣ ਰੋਟੀ ਖਾਣ। ਮੰਮਾ, ਲੈ ਜਾਵਾਂ ਰੋਟੀ?
ਚੱਲ ਮਾਰ।
ਚਲੋ ਜੀ। ਰੋਟੀ ਖਾਣੀ ਹੈ? ਖਾਣੀ ਆ? ਜਲਦੀ ਆਵਾਂ। ਆਪ ਚੱਲ ਗਿਆ। ਉਹ ਦੇਖੋ ਕੀ ਕਰਦਾ, ਡਰਾਮੇਬਾਜ਼, ਡਰਾਮੇਬਾਜ਼ ਸਾਡਾ ਮੁੰਡਾ ਬਹੁਤ ਜ਼ਿਆਦਾ ਹੈ।
ਹੋਰ।
ਲਓ ਜੀ, ਘਰੇ ਆਏ ਹੋਏ ਭਾਜੀ ਹੁਣੀ ਤੇ ਆਪਾਂ ਉਹਨਾਂ ਲਈ ਬਣਾਈ ਆ ਚਾਹ, ਤੇ ਚਾਹ ਸਾਡੇ ਇਦਾਂ ਦੀ ਹੋ ਗਈ ਕਾਲੀ ਜੀ। ਸੋ ਆਪਾਂ ਹੁਣ ਚਾਹ ਪਾਣੀ ਪਿਲਾ ਕੇ ਤੇ ਭਾਜੀ ਹੁਣਾਂ ਨੂੰ ਤੋਰਦੇ ਆ।
ਕਹਿੰਦੇ ਪੁੱਛ ਕੇ ਹੀ ਆਉਣਾ ਪੈਂਦਾ ਇਹਨੂੰ ਵੀ। ਮੈਂ ਕਿਹਾ ਮੈਂ ਜਾਵਾਂ।
ਤੇ ਆ ਮੰਮਾ, ਦਿਓ ਭਾਜੀ ਹੁਣਾਂ ਨੂੰ ਚਾਹ।
ਪਾਲਾ, ਕੋਈ ਨਹੀਂ, ਫੜਾ ਦੂੰਗੀ।
ਤੇ ਬਾਕੀ ਆਪਾਂ ਕੱਪੜੇ ਕੁੱਪੜੇ ਤੈਅ ਕਰਨੇ ਆ ਤੇ ਤੁਹਾਡਾ ਕੰਮ ਹੈ ਫੇਰ ਕਿੰਨੇ ਪਿਆ ਸ਼ਾਮਾਂ ਦਾ।
ਵਿਕਰਮ ਆ ਤੇ
ਉੱਥੇ ਦੇ ਦੋ ਬਾਹਰ ਹੀ, ਭਾਜੀ ਹੁਣਾਂ ਨੂੰ, ਵਿਕਰਮ ਨੂੰ ਵੀ ਦੇ ਦਿਓ। ਲਓ ਜੀ, ਅਸੀਂ ਲੱਗੇ ਆ ਕੱਪੜੇ ਉਤਾਰਨ ਨੂੰ। ਮੈਨੂੰ ਫੜਾ ਦੋ ਮੰਮਾ ਇਹਨੇ। ਆਹ ਦੇਖੋ ਜੀ।
ਜਿਹੜੇ ਤੁਹਾਡੇ ਤੁਹਾਨੂੰ ਫੜਾਉਂਦੀ, ਜਿਹੜੇ ਮੇਰੇ ਮੈਂ। ਠੀਕ ਆ।
ਓਕੇ ਗਾਇਸ, ਮੰਨੂ ਸਾਡਾ ਸਾਡੇ ਨਾਲ ਗੁੱਸੇ ਹੋ ਚੁੱਕਾ ਆ। ਉਹ ਖੜਿਆ ਆ। ਆ ਦੇ।
ਜਿੰਦਰਾ।
ਹਾਂ, ਇਹਨਾਂ ਨੂੰ ਨਾਲ ਨਾਲ ਹੀ ਤਹਿਆਂ ਲਾ ਲੈਣੀਆਂ। ਆ ਕਿੰਨੇ ਕੀਤੀਆਂ ਸੀ ਏਦਾਂ?
ਮੈਂ ਤਾਂ ਕੱਪੜੇ ਨਹੀਂ ਮੈਂ ਸੁੱਕਣੇ ਪਾਉਣੇ ਸੀ, ਸੁੱਕ ਗਏ ਸੀ ਇਹ।
ਹਾਏ ਹਾਏ। ਅੱਛਾ।
ਮੈਂ ਕਿਹਾ ਲਾ ਲੂੰਗੀ ਟਾਈਮ ਨਾਲ, ਤੂੰ ਤਾਂ ਲਾਏ ਨਾ। ਉਹ ਵਾਲ ਪੈ ਗਏ ਹੁਣ ਉੱਥੇ ਕੁ। ਪ੍ਰੈਸ ਫੇਰ ਲਈ।
ਜਦੋਂ ਮੈਂ ਅੱਜ ਕੱਪੜੇ ਨਹੀਂ ਧੋਂਦੀ ਪਈ ਸੀ, ਹਾਏ ਮੇਰਾ ਦਿਲ ਕਰੇ ਮੈਂ ਕਿਹੜੀ ਘੜੀ ਬੈਠ ਜਾਵਾਂ। ਖੇਜੀ ਚੜੀ ਜਾਵੇ ਕੱਪੜਿਆਂ ਦੇ।
ਮੈਂ ਬਾਅਦ ਚ ਦੇ ਤਾਂ ਕਿੰਨੇ ਉਹ ਦੂਜੇ ਜਿਹੜੇ ਜ਼ਿਆਦੇ ਆਹ ਤਾਂ ਆਹ ਹਲਕੇ ਵੀ ਅਜੇ, ਪਰ ਬੁਰਸ਼ ਮਾਰਨਾ ਪੈਂਦਾ ਇਹਨਾਂ ਤੇ ਵੀ।
ਹਾਂ, ਬੁਰਸ਼ ਮਾਰਨਾ ਪੈਂਦਾ ਆ, ਬੁਰਸ਼ ਦੇ ਨਾਲ ਔਖਾ।
ਇਹ ਬੁਰਸ਼ ਤੋਂ ਬਿਨਾਂ ਨਿਖਰਦੇ ਨਹੀਂ ਹੈਗੇ।
ਚਿੱਟੇ ਤਾਂ ਉਦਾਂ ਹੀ ਨਹੀਂ ਨਿਖਰਦੇ ਹੈਗੇ।
ਮੈਨੂੰ ਪਤਾ ਹੀ ਹੈ, ਮੈਂ ਧੋਂਦੀ ਹਾਂ।
ਚਲੋ ਜੀ, ਸਾਡੇ ਕੱਪੜੇ ਜਿਹੜੇ ਆ ਇਹਨਾਂ ਨੂੰ ਹੁਣ ਤਹਿਆਂ ਲੱਗਣਗੀਆਂ ਨਾਲੋਂ ਨਾਲ, ਨਾਲ ਨਾਲ ਕੰਮ ਚੱਕ ਦੇਣਾ ਇਹਨਾਂ ਦਾ। ਅਭੀ ਕਿਰਨ ਦੀ ਸ਼ਰਟ ਜੀ ਆ ਫਟ ਗਈ ਆ।
ਕਿੱਥੋਂ? ਵੱਖ ਚੋਂ ਆ। ਮੈਂ ਵੀ ਦੇਖੀ ਸੀ ਕੱਲ।
ਪੈਂਟਾਂ ਸਿੱਧੀ ਆ।
ਉਹ ਸਿੱਧੀਆਂ ਹੀ ਆ ਸੱਚ ਇਹ ਤਾਂ।
ਚੱਲ ਹੁਣ ਤੈਨੂੰ ਪੁੱਠੇ ਨਹੀਂ ਕਰਨੇ ਪੈਣੇ।
ਹਾਂ, ਪੁੱਠੇ ਨਹੀਂ ਕਰਨੇ ਪੈਣੇ। ਮੰਨੂ ਆ ਜਾ, ਆਇਓ, ਆਜੋ ਆਜੋ। ਆਈ ਮੈਂ ਗਿਰ ਗਈ, ਹਾਈ ਹੋ ਗਈ, ਹਾਈ। ਆਜੋ।
ਬੱਲੇ ਬੱਲੇ।
ਬਹਿਣਾ ਕਿੱਥੇ, ਕੱਪੜੇ ਤਾਂ ਸਾਡੇ ਇੰਨੇ ਪੰਡ ਹੋਰ ਆ।
ਏਦਾਂ ਹੀ ਨਹੀਂ, ਇੱਥੇ ਤੂੰ ਬਹਿ ਜਾ ਨਾ, ਇੱਥੇ ਮੈਂ ਬਹਿ ਜਾਣਾ।
ਆ ਮੰਜਾ ਜਿਹੜਾ ਨਾ ਇਦਾਂ ਹੋਇਆ ਪਿਆ।
ਨਹੀਂ ਹਾਂ, ਇਹ ਕਿੱਦਾਂ ਹੋ ਗਿਆ? ਇੱਥੇ ਬਹਿ ਜਾ।
ਚਲੋ ਜੀ, ਅਸੀਂ ਕਰ ਲਈਏ ਕੱਪੜੇ ਦੀਆਂ ਤਹਿਾਂ ਲਾ ਲਈਏ, ਤਹਿਾਂ ਲਾ ਕੇ ਫਿਰ ਤੁਹਾਨੂੰ ਕੱਪੜੇ ਦਿਖਾਉਣੇ ਆ ਕਿੱਦਾਂ ਦੀਆਂ ਤਹਿਾਂ ਲੱਗਦੀਆਂ।
ਫਿਰ ਦੇਖਦੇ ਫਿਰ ਅੱਗੇ ਕੀ ਕਰਨਾ
ਹਾਂ।
ਹਨਾ।
ਬਾਕੀ ਸਾਡਾ ਮਨਵੀਰ ਆਂਦਾ ਪਿਆ ਆ।
ਫੋਨ ਖਾਈਆਂ ਇੱਥੇ ਕਵਰ ਚੜ੍ਹਦੇ।
ਆਹੋ।